ਹਟਾ ਕੇ ਕਹੋ ਰਾਜਾ ਔਰ ਬਾਜਵਾ ਕੀ ਲੜਾਈ, ਅੱਜ ਬਾਜਵਾ ਨਹੀਂ ਪਹੁੰਚੇ ਧਰਨੇ ਪਰ, ਤੁਹਾਨੂੰ ਲੱਗਦਾ ਲੜਾਈ ਹੋਗੀ? ਇਹ ਏਦਾਂ ਚਲਾ ਦੇਣਗੇ, ਕੌਣੀ ਸਾਹਿਬ ਆਏ ਹੈ। ਇਹ ਇਹ ਸਾਰੀ ਗੱਲ ਤੇ ਇਤਬਾਰ ਨਹੀਂ ਕਰਨਾ। ਲੜਾਈ ਥੋੜੀ ਮੋਟੀ ਹੁੰਦੀ ਹੈ, ਸਕੇ ਭਰਾਵਾਂ ਚ ਹੁੰਦੀ ਹੈ, ਮੀਆਂ ਬੀਵੀ ਚ ਹੁੰਦੀ ਹੈ, ਭੈਣ ਭਰਾ ਚ ਹੁੰਦੀ ਹੈ, ਚਾਚੇ ਤਾਇਆ ਚ ਹੁੰਦੀ ਹੈ। ਪਰ ਜਦੋਂ ਵਿਆਹ ਆ ਜਾਂਦਾ, ਵਿਆਹ ਜਾਂ ਘਰੇ ਕੋਈ ਦੁੱਖ ਆ ਜਾਏ ਜਾਂ ਕੋਈ ਸੁੱਖ ਆ ਜਾਏ ਜਾਂ ਪਰਿਵਾਰ ਤੇ ਕੋਈ ਬਿਪਤਾ ਪੈ ਜਾਏ, ਲੜਾਈ ਆ ਜਾਏ, ਫਿਰ ਸਾਰਾ ਟੱਬਰ ਸਿਰ ਜੋੜ ਲੈਂਦਾ ਕਿ ਹੁਣ ਪਰਿਵਾਰ ਦੀ ਗੱਲ ਹੈ। ਜਦੋਂ ਪੰਜਾਬ ਤੇ ਗੱਲ ਆਉਣੀ ਹੈ, ਪੰਜਾਬ ਦੀ ਗੱਲ, ਪੰਜਾਬੀਅਤ ਦੀ ਗੱਲ, ਪੰਜਾਬ ਦੇ ਕਿਸਾਨ ਦੀ ਗੱਲ, ਦੱਬੇ ਤੇ ਮਿੱਧੇ ਕੁਚਲਿਆਂ ਦੀ ਗੱਲ, ਕਿਰਤੀ ਤੇ ਕਾਮਿਆਂ ਦੀ ਗੱਲ, ਉਦੋਂ ਸਾਰਾ ਕੁਝ ਤਿਆਗ ਕੇ ਸਾਰੀ ਕਾਂਗਰਸ ਸਿਰ ਜੋੜ ਕੇ ਲੜੂਗੀ। ਤੁਸੀਂ ਪਰਵਾਹ ਨਾ ਕਰੋ, ਸਿਰ ਜੋੜ ਕੇ ਲੜੇਗੀ। ਤੇ ਪੱਤਰਕਾਰੋ ਭਰਾਓ, ਅੱਜ ਤੋਂ ਬਾਅਦ ਇਹ ਕਹਿਣਾ ਬੰਦ ਕਰ ਦਿਓ ਕਿ ਸਾਡੀ ਲੜਾਈ ਹੈ, ਨਾ ਲੜਾਈ ਹੈ। ਪਰ ਇਹ ਵੀ ਕਹਿਣਾ ਬੰਦ ਕਰ ਦਿਓ ਕਿ ਚਾਰ ਪੰਜ ਗਾਹਕ ਹੈ ਮੁੱਖ ਮੰਤਰੀ ਦੇ। ਇਹ ਉਹ ਉਧਰੋਂ ਮੀਡੀਆ ਵਾਲੇ ਕਹਿ ਦਿੰਦੇ ਇਹ ਚਲਾ ਦਿਓ, ਆਪਣੇ ਵਾਲੇ ਕਹਿੰਦੇ ਯਾਰ ਇਹ ਤਾਂ ਪੰਜ ਹੈ। ਸਾਡੇ ਕਿਸੇ ਬੰਦੇ ਨੇ ਨਹੀਂ ਆਖਿਆ ਮੁੱਖ ਮੰਤਰੀ ਬਣਨਾ। ਲੈ ਮੈਂ ਤਾਂ ਮੰਤਰੀ ਵੀ ਨਹੀਂ ਬਣਨਾ, ਮੁੱਖ ਮੰਤਰੀ ਤਾਂ ਛੱਡ, ਮੈਂ ਤਾਂ ਐਂ ਹੀ ਕੰਮ ਕਰਨਾ ਜਿਹੜਾ ਵਿੱਚ ਗਈ। ਸਰਕਾਰ ਸਾਡੇ ਬੰਦਿਆਂ ਨੇ ਬਣਾਉਣੀ ਆ, ਖੜੇ ਮੰਤਰੀ ਬਣਨਗੇ ਤੇ ਮੁੱਖ ਮੰਤਰੀ ਬਣਨਗੇ। ਤੇ ਯਾਰ ਮੇਰਾ ਸਾਡਾ ਤਾਂ ਤੌਰ ਹੋਏਗਾ ਜੋ ਸੰਗਠਨ ਦਾ ਆਦਮੀ ਹੈ, ਜਿਹਦੇ ਕੋਲੇ ਜਾਵਾਂਗੇ ਉਹ ਆਖੂਗਾ ਯਾਰ ਇਹ ਬਹੁਤ ਭੇਜਦਾ ਹੁੰਦਾ ਸੀ, ਦੱਸ ਬਈ ਵੜਿੰਗ ਸਾਹਿਬ ਕੀ ਕੰਮ ਹੈ। ਬੋਲੋ ਬਈ ਹੈ, ਨਹੀਂ ਤਾਂ ਤੁਹਾਡਾ ਇਕੱਲੇ ਆਪਦਾ ਹੀ ਕੰਮ ਚੱਲੂਗਾ। ਸੋ ਮੈਂ ਆਪਦਾ ਲੋਕਾਂ ਦਾ ਦਿਲ ਜਿੱਤਣਾ ਚਾਹੀਦਾ ਹੈ, ਦਿਲ ਜਿੱਤਣਾ ਚਾਹੀਦਾ। ਸੋ ਸਾਡਾ ਕੰਮ ਹੈ ਆਮ ਲੋਕਾਂ ਦੀ ਲੜਾਈ ਲੜਨਾ, ਗਰੀਬਾਂ ਦੀ, ਮਹਿਲਾਵਾਂ ਦੀ, ਜਿਨ੍ਹਾਂ ਨੂੰ ਹਜ਼ਾਰ ਰੁਪਇਆ ਨਹੀਂ ਦਿੱਤਾ ਭਗਵੰਤ ਮਾਨ ਨੇ, ਧੋਖਾ ਕੀਤਾ, ਉਹਨਾਂ ਦੀ ਲੜਾਈ ਲੜਨਾ ਹੈ। ਇਹ ਲੜਾਂਗੇ। ਪਰ ਮੈਂ ਅੱਜ ਦਾ ਜਿਹੜਾ ਧਰਨਾ ਹੈ, ਬੇਮਿਸਾਲ, ਉਹ ਠੀਕ ਹੈ ਯਾਰ, ਮੀਂਹ ਚੋਂ ਬੰਦਾ ਕਿਉਂਕਿ ਵਿਚਾਰਾ ਇੱਕ ਹੀ ਕੁੜਤਾ ਪਾ ਕੇ ਆਇਆ ਹੈ। ਮਾੜਾ ਜਿਹਾ ਮੈਨੂੰ ਇਹ ਤਾਂ ਹੈ ਵੀ ਮੈਂ ਘੰਟੇ ਬਾਅਦ ਬਦਲਣਾ ਹੈ। ਜਿਹੜੇ ਇੱਧਰ ਖੜੇ ਇਹਨਾਂ ਨੂੰ ਲੱਗਦਾ ਵੀ ਯਾਰ ਹੁਣ ਚਾਰ ਘੰਟੇ ਬਦਲਿਆ ਤਾਂ ਜਾਣਾ ਨਹੀਂ, ਕਿਉਂਕਿ ਪਿੰਡ ਜਾ ਕੇ ਬਦਲਣਾ ਪੈਣਾ। ਇਹ ਮਾੜਾ ਜਿਹਾ ਪਰਹੇਜ਼ ਆ, ਲੇਕਿਨ ਪੂਰੀ ਕਾਂਗਰਸ ਇੱਕ ਮੁੱਠ। ਅੱਜ ਮੈਂ ਮੇਰੇ ਲੀਡਰ ਸਾਹਿਬਾਨਾਂ ਦਾ, ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਦੇ, ਖਾਸ ਕਰਕੇ ਬਲਬੀਰ ਸਿੰਘ ਸਿੱਧੂ ਸਾਹਿਬ ਦਾ, ਮੈਂ ਬੜਾ ਦਿਲ ਦੀਆਂ ਗਹਿਰਾਈਆਂ ਚੋਂ ਮਸ਼ਕੂਰ ਹਾਂ ਕਿ ਤੁਸੀਂ ਲੋਕਾਂ ਨੇ ਆਪਣੇ ਆਪ ਆ ਪਿੱਛੇ ਜੇ ਅਸੀਂ ਕੀਤਾ ਸੀ ਪ੍ਰੋਗਰਾਮ, ਇਹ ਜਿਹੜਾ ਕੰਮ ਚਲਾ ਰੱਖਿਆ, ਸੋ ਇਹ ਚੰਗਾ ਕੰਮ ਹੈ, ਲੜਦੇ ਰਹੋ, ਲੜਦੇ ਰਹੋ, ਲੜਦੇ ਰਹੋ। ਔਰ ਨੌਜਵਾਨਾਂ ਨੂੰ ਬੇਨਤੀ ਹੈ, ਗੁਰਸ਼ਰਨ ਕੌਰ ਰੰਧਾਵਾ ਵਰਗੀਆਂ ਬੀਬੀਆਂ ਜਿਹੜੀਆਂ, ਰਾਜਕੁਮਾਰ ਵੇਰਕਾ ਜੀ, ਇਹ ਸੋਚਦੀਆਂ ਸਾਡੀ ਵਾਰੀ ਕਦੋਂ ਆਊਗੀ। ਨੌਜਵਾਨ ਮੁੰਡਾ ਸੋਚਦਾ ਹੈ ਸਾਨੂੰ ਕਦੋਂ ਤਿੰਨ ਅੱਖਰ ਲੱਗਣਗੇ। ਲੈ ਬਾਬਾ ਸੁੱਖ ਰੱਖੇ, ਐਤਕੀ ਦੋ ਹਜ਼ਾਰ ਸਤਾਈ ਚ ਮਹਿਲਾਵਾਂ ਤੇ ਨੌਜਵਾਨ ਅੱਧੇ ਕਰ ਦਿਆਂਗੇ, ਅੱਧੇ ਨੌਜਵਾਨ ਤੇ ਮਹਿਲਾਵਾਂ ਲੜਨਗੀਆਂ ਤੇ ਅੱਧੇ ਦੂਜੇ। ਇੱਕ ਸੌ ਸਤਾਰਾਂ ਜਾਣੇ, ਇੱਕ ਸੌ ਵੀਹ ਲਾ ਲਓ, ਸੱਠ ਦੂਜੇ ਤੇ ਸੱਠ ਦੂਜੇ। ਇਹ ਮੇਲ ਜੋਲ ਕਰਨਾ ਵੱਡਿਆਂ ਦਾ ਤੇ ਛੋਟਿਆਂ ਦਾ ਤੇ ਬੀਬੀਆਂ ਦਾ ਤੇ ਸਾਰਿਆਂ ਦਾ। ਇਹਦੇ ਬਿਨਾਂ ਕੰਮ ਅਧੂਰਾ ਹੈ, ਔਰਤ ਦੇ ਬਿਨਾਂ ਕੰਮ ਅਧੂਰਾ ਹੈ। ਜੇ ਔਰਤ ਨਾ ਹੁੰਦੀ ਤਾਂ ਇਹ ਸ੍ਰਿਸ਼ਟੀ ਨਾ ਹੁੰਦੀ, ਤੇ ਔਰਤ ਨੂੰ ਅੱਗੇ ਲੈ ਕੇ ਵੀ ਆਉਣਾ ਸਾਡਾ ਕੰਮ ਬਣਦਾ ਹੈ। ਸੋ ਨੌਜਵਾਨ ਤੋਂ ਬਿਨਾਂ ਸਾਡਾ ਕੰਮ ਅਧੂਰਾ ਹੈ। ਪਰ ਇੱਕ ਵਾਰੀ ਉਹ ਕਿਉਂਕਿ ਮੈਨੂੰ ਰਾਹੁਲ ਗਾਂਧੀ ਨੇ ਪਤਾ ਕਿਉਂ ਬਣਾਇਆ ਸੀ? ਉਹਨੇ ਕਿਹਾ, ਰਾਜੇ ਵੜਿੰਗ, ਤੈਨੂੰ ਤੈਨੂੰ ਬਲਾਕ ਪ੍ਰਧਾਨ ਤੋਂ ਲਿਆ ਕੇ ਉੱਤੇ ਲਿਆਂਦਾ ਤੇ ਤੂੰ ਬਲਾਕ ਪ੍ਰਧਾਨਾਂ ਦੀ ਗੱਲ ਹੀ ਨਹੀਂ ਕਰਦਾ। ਉਹ ਤੈਨੂੰ ਆਮ ਬੰਦੇ ਨੂੰ ਪ੍ਰਧਾਨ ਬਣਾਇਆ ਤੇ ਆਮ ਬੰਦੇ ਦੀ ਵੀ ਗੱਲ ਕਰ। ਰਾਹੁਲ ਗਾਂਧੀ ਨੇ ਖੁਸ਼ ਉਦੋਂ ਹੋਣਾ ਜਦੋਂ ਸੱਠ ਪਰਸੈਂਟ ਆਮ ਬੰਦਿਆਂ ਨੂੰ ਵੀ ਕੰਮ ਦਿੱਤਾ ਤੇ ਉਹਨਾਂ ਨੇ ਕਹਿਣਾ, ਬੱਲੇ ਬਈ, ਤੂੰ ਆ ਸੱਠ ਪਰਸੈਂਟ ਨਵੇਂ ਬੰਦੇ ਦਿੱਤੇ। ਸੋ ਤਗੜੇ ਰਹੋ, ਹੌਸਲੇ 'ਚ ਰਹੋ, ਹੋਸ਼ ਨਾਲ। ਸਾਨੂੰ ਦਿਮਾਗ ਦੇ ਇਹ ਸਾਰੇ ਲੀਡਰਾਂ ਦੀ ਜ਼ਰੂਰਤ ਹੈ ਜਿਨ੍ਹਾਂ ਲੋਕਾਂ ਨੇ ਆਪਦੀ ਜ਼ਿੰਦਗੀਆਂ ਦਾ ਘਾਲਣਾ ਘਾਲ ਕੇ, ਆਪਣੀ ਤਪੱਸਿਆ ਕਰਕੇ, ਕੰਮ ਕਰਕੇ, ਥੱਲਿਓਂ ਰਗੜੇ ਖਾ ਕੇ ਇਹ ਇੱਥੋਂ ਤੱਕ ਪਹੁੰਚੇ। ਕੋਈ ਇਹ ਨਹੀਂ ਕਿਸੇ ਨੂੰ ਤਾਲੀ ਚ ਪਾ ਕੇ ਨਹੀਂ ਮਿਲਿਆ, ਇਹ ਔਖਾ ਹੋ ਗਿਆ। ਅੱਜ ਕੱਲ੍ਹ ਜੇ ਕੋਈ ਪਿਤਾ ਪੁਰਖੀ ਵੀ ਹੈਗਾ, ਉਹਦਾ ਬਾਪ ਜੇ ਮੰਤਰੀ ਸੀਗਾ, ਅੱਜ ਉਹ ਮੁੰਡਾ ਤਾਂ ਹੀ ਕਾਮਯਾਬ ਹੋ ਰਿਹਾ ਜੇ ਉਹ ਆਪ ਕੰਮ ਕਰਦਾ, ਨਹੀਂ ਤਾਂ ਬਈ ਫੇਲ ਹੋ ਗਏ ਜਿਹੜਾ ਮੁੰਡਾ ਫੇਲ ਸੀਗਾ ਥੱਲੇ ਕੰਮ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਅੱਜ ਜ਼ਮਾਨਾ ਹੀ ਇਹ ਆ ਗਿਆ ਕਿ ਬੰਦਾ ਕਾਮਯਾਬ ਉਹ ਹੋਏਗਾ ਜਿਹੜਾ ਆਪਦੇ ਹੱਥੀਂ ਕੰਮ ਕਰੇਗਾ। ਸੋ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਅੱਗੇ ਮੈਨੂੰ ਲੱਗਦਾ ਗਮਾਡਾ ਦੇ ਦਫ਼ਤਰ ਜਾਣਾ ਕਿ ਇੱਥੋਂ ਸੱਦਣਾ ਜੀ? ਅਸੀਂ ਨਾਗਰਾ ਸਾਹਿਬ, ਤੁਸੀਂ ਇਤਲਾਹ ਦੇ ਰਹੇ ਹੋ, ਆ ਜਿਹੜੇ ਪੁਲਿਸ ਵਾਲੇ ਬਾਈ ਜੀ ਕੋਈ ਪੁੱਛਣ ਆਏ ਸੀ ਐਸਪੀ ਸਾਹਿਬ ਕਿ ਅਸੀਂ ਗਮਾਡਾ ਦੇ ਦਫ਼ਤਰ ਜਾਵਾਂਗੇ ਤੇ ਉੱਥੇ ਆ ਕੇ ਉਹਨਾਂ ਦਾ ਜਿਹੜਾ ਵੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਸਾਰਿਆਂ ਨੇ ਚੱਲਣਾ, ਇਹ ਨਾ ਹੋਵੇ ਤੁਸੀਂ ਜਾਓ ਨਾ, ਸਾਰੇ ਜਣ ਜਾਓਗੇ।
ਗਮਾਡਾ ਦੇ ਦਫ਼ਤਰ ਚੱਲਾਂਗੇ ਤੇ ਉਹਨਾਂ ਦਾ ਕੋਈ ਵੀ ਚੰਗਾ ਸੀਏ, ਆਈਏਐਸ ਅਫਸਰ ਆ ਕੇ ਸਾਤੋਂ ਮੈਮੋਰੈਂਡਮ ਲੈ ਜੇ ਤੇ ਅਸੀਂ ਉਹਨਾਂ ਨੂੰ ਮੈਮੋਰੈਂਡਮ ਦੀ ਕਾਪੀ ਦੇ ਕੇ ਅਸੀਂ ਵਾਪਸ ਆ ਜਾਵਾਂਗੇ। ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ। ਇੱਕ ਮਿੰਟ ਬਹਿ ਜਾਓ ਹੁਣ, ਇੰਨੀ ਕਾਹਲੀ ਬਾਈ ਜੀ, ਹੁਣ ਇੰਨੇ ਚਿਰ ਦੇ ਬੈਠੇ ਹੋ। ਬੀਬੀ ਜੀ ਸਾਡੀ ਬਠਿੰਡੇ ਵਾਲੀ, ਉਹ ਕੋਈ ਨਹੀਂ, ਫਿਰ ਹੁਣ ਆਪਣੀ ਭੈਣ ਹੈ।
ਬਹੁਤ ਦੇਰ ਦੀ ਬੈਠੀ ਵਿਚਾਰੀ।
ਸੋ ਮੇਰੀ ਬੇਨਤੀ ਹੈ, ਬੋਲਦੀ ਆ ਰਾਜਕੁਮਾਰ, ਹਾਂਜੀ ਕਮਲ ਜੀ। ਸੋ ਮੇਰੀ ਬੇਨਤੀ ਹੈ, ਸਾਰਿਆਂ ਨੇ ਚੱਲਣਾ ਤੇ ਹੁਣ ਨਾਰੇ ਲਾਵਾਂਗੇ ਪੰਜ ਮਿੰਟ। ਕਿੰਨੇ ਮਿੰਟ? ਤੇ ਬੋਲਣਾ ਹੈ ਤੁਸੀਂ ਉੱਚੀ ਆਵਾਜ਼ 'ਚ। ਜਿਹੜਾ ਨਾ ਬੋਲੂ, ਅੱਜ ਬਾਬਾ ਰਾਜੀ ਆਪਣੇ ਤੇ। ਜਦੋਂ ਮੀਂਹ ਆਉਂਦੀ ਹੈ ਨਾ, ਕੋਈ ਬੁੱਧੀਮਾਨ ਤੇ ਰੱਬ ਦਾ ਪਿਆਰਾ ਨੇੜਲਾ ਬੰਦਾ ਕਹਿੰਦਾ ਹੁੰਦਾ ਸੀ ਕਿ ਜਦੋਂ ਮੀਂਹ ਆਵੇ ਇਹਦਾ ਮਤਲਬ ਰੱਬ ਖੁਸ਼ ਹੈ, ਇਹਦਾ ਮਤਲਬ ਰੱਬ ਖੁਸ਼ ਹੈ। ਉਹ ਕਹਿੰਦੇ ਸੀ, ਜਦੋਂ ਮੈਂ ਉਹਨਾਂ ਦੇ ਦਰਬਾਰ ਜਾ ਕਿਤੇ ਜਾਂਦਾ ਸੀ, ਉਹ ਕਹਿੰਦੇ ਮੀਂਹ ਪੈਂਦੇ ਚ ਆਇਆ ਕਰ ਤੇ ਫਿਰ ਮੰਗਿਆ ਕਰ ਕੀ ਮੰਗਣਾ। ਕਦੇ ਮੀਂਹ ਪੈਂਦੇ ਚ ਗੁਰਦੁਆਰੇ ਜਾਇਓ, ਕਦੇ ਮੀਂਹ ਪੈਂਦੇ ਚ ਮੰਦਿਰ ਜਾਇਓ, ਕਦੇ ਮੀਂਹ ਪੈਂਦੇ ਚ ਕਿਤੇ ਆਪਦੇ ਧਰਮ ਨੂੰ ਮੰਨਣ ਅੰਦਰ ਜਾਇਓ ਤੇ ਮੰਨਿਓ, ਕਿਉਂਕਿ ਭਿੱਜ ਕੇ ਆਏ ਹੋ, ਉਹਦੇ ਰੱਬ ਮਿਹਰਬਾਨ ਹੁੰਦਾ ਹੈ ਕਿ ਅੱਜ ਆਇਆ, ਸੁੱਕੇ ਚ ਤਾਂ ਸਾਰੇ ਹੀ ਆਉਂਦੇ ਆ, ਗਿੱਲਾ ਹੋ ਕੇ ਆਇਆ। ਸੋ ਤਕੜੇ ਹੋ ਕੇ ਆਪਾਂ ਨਾਰੇ ਲਾਉਣੇ ਆ। दलवी साहब, मैं आपसे आप दो मिनट कुछ बोल देते तो अच्छा था। आप ये पुणे से चल के आए हैं पांच बजे। पूना कितने है? पूना कितने? पूना, पुणे से चल के आके अपने बच्चों को छोड़ के ਕਿਹੜੇ ਕੰਮ ਵਾਸਤੇ ਆਇਆ ਇਹ ਬੰਦਾ? ਕੇਵਲ ਭਿੱਜਣ ਵਾਸਤੇ, ਬਾਰਿਸ਼ ਵਿੱਚ, ਆਪਣੇ ਸੰਗਠਨ ਦੀ ਖਾਤਰ। ਭਾਸ਼ਣ ਵੀ ਨਹੀਂ ਦੇ ਰਹੇ। ਇਹ ਇਹ ਹੁੰਦੀ ਹੈ ਇੱਕ ਜਿਹੜਾ ਸੰਗਠਨ ਦਾ ਵਰਕਰ ਬੰਦਾ ਉਹਦੀ। ਇੱਥੇ ਮੇਰੇ ਵਰਗੇ ਨੂੰ ਮਾਈਕ ਨਾ ਦਿੱਤਾ ਤਾਂ ਉਹ ਗੁੱਸੇ ਹੋ ਜਾਏ। तो दलवी साहब, आपको सलाम, धन्यवाद आपका बहुत बहुत। आप हमारे प्रभारी होकर आप वर्कर की तरह काम कर रहे हैं। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਲਓ ਵੀ ਨਾਰੇ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ,
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨਾਂ ਦੀ ਜ਼ਮੀਨ ਲੁੱਟਣ ਨਹੀਂ ਦਿਆਂਗੇ,
ਨਹੀਂ ਦਿਆਂਗੇ, ਨਹੀਂ ਦਿਆਂਗੇ।
ਕਿਸਾਨਾਂ ਦੀ ਜ਼ਮੀਨ ਲੁੱਟਣ ਨਹੀਂ ਦਿਆਂਗੇ,
ਨਹੀਂ ਦਿਆਂਗੇ, ਨਹੀਂ ਦਿਆਂਗੇ।
ਲੈਂਡ ਪੂਲਿੰਗ ਪਾਲਿਸੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੈਂਡ ਪੂਲਿੰਗ ਪਾਲਿਸੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੈਂਡ ਪੂਲਿੰਗ ਪਾਲਿਸੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਲੈਂਡ ਪਾਲਿਸੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਦਿੱਲੀ ਹੁਕਮ ਨਹੀਂ ਚਲੇਗਾ।
ਨਹੀਂ ਚਲੇਗਾ, ਨਹੀਂ ਚਲੇਗਾ।
ਦਿੱਲੀ ਹੁਕਮ ਨਹੀਂ ਚਲੇਗਾ।
ਨਹੀਂ ਚਲੇਗਾ, ਨਹੀਂ ਚਲੇਗਾ।
ਮੁੱਖ ਮੰਤਰੀ ਸਾਹਿਬ, ਧੱਕਾ ਨਹੀਂ ਚਲੇਗਾ।
ਨਹੀਂ ਚਲੇਗਾ, ਨਹੀਂ ਚਲੇਗਾ।
ਕਿਸਾਨਾਂ ਦੀ ਜ਼ਮੀਨ ਨਹੀਂ ਖੋਣ ਦਿਆਂਗੇ।
ਨਹੀਂ ਖੋਣ ਦਿਆਂਗੇ, ਨਹੀਂ ਖੋਣ ਦਿਆਂਗੇ।
ਕਿਸਾਨਾਂ ਦੀ ਜ਼ਮੀਨ ਨਹੀਂ ਖੋਣ ਦਿਆਂਗੇ।
ਨਹੀਂ ਖੋਣ ਦਿਆਂਗੇ, ਨਹੀਂ ਖੋਣ ਦਿਆਂਗੇ।
ਕਿਸਾਨਾਂ ਦੇ ਹੱਕਾਂ ਦੀ ਰਾਖੀ ਕਰਾਂਗੇ।
ਰਾਖੀ ਕਰਾਂਗੇ, ਰਾਖੀ ਕਰਾਂਗੇ।
ਕਿਸਾਨਾਂ ਦੇ ਹੱਕਾਂ ਦੀ ਰਾਖੀ ਕਰਾਂਗੇ।
ਰਾਖੀ ਕਰਾਂਗੇ, ਰਾਖੀ ਕਰਾਂਗੇ।
ਅੱਗੇ ਹੋ ਕੇ ਮਰਨਾ।